ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਹੋਣਾਂ ਨੇ ਜੋ ਵੀ ਜਾਤੀਵਾਦਕ ਸੂਚਕ ਸ਼ਬਦ ਕਹੇ ਹਨ, ਉਹ ਬਹੁਤ ਹੀ ਨਿੰਦਾਜਨਕ ਹਨ। ਤੇ ਸ਼ਬਦਾਂ ਨਾਲ ਇਹਨਾਂ ਦਾ ਵਿਰੋਧ ਕਰਨਾ ਹਾਂ।
ਕਾਂਗਰਸ ਪਾਰਟੀ ਕਹਿੰਦੀ ਆ ਵੀ ਜਿਹੜਾ ਵਾਲਮੀਕ ਸਮਾਜ ਆ, ਇਹ ਸਾਡੇ ਕਾਂਗਰਸ ਦੀ ਰੀੜ੍ਹ ਦੀ ਹੱਡੀ ਆ, ਪਰ ਉਹਨੂੰ ਇੰਨੀ ਸ਼ਰਮ ਨਹੀਂ ਵੀ ਮੈਂ ਵਾਲਮੀਕ ਸਮਾਜ ਦੇ ਪ੍ਰਤੀ ਬੋਲਣ ਲੱਗਾ। ਸਾਨੂੰ ਅੱਜ ਪੰਜਾਬ ਵੱਲੋਂ ਹੁਕਮ ਹੋਇਆ ਸੀ ਵੀ ਇਹਦਾ ਪੁਤਲਾ ਸਾੜਿਆ ਜਾਏ। ਅੱਜ ਦਾ ਅਸੀਂ ਪੁਤਲਾ ਸਾੜਿਆ ਔਰ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਇੱਕ ਮੰਗ ਪੱਤਰ ਦੇ ਚੁੱਕੇ ਹਾਂ।
ਕਾਂਗਰਸ ਦੇ ਪੰਜਾਬ ਪ੍ਰਧਾਨ ਰਾਜਾ ਵੜਿੰਗ ਵੱਲੋਂ ਬੂਟਾ ਸਿੰਘ ਬਾਰੇ ਕੀਤੀ ਗਈ ਭੱਦੀ ਸ਼ਬਦਾਵਲੀ ਨੂੰ ਲੈ ਕੇ ਪਿਛਲੇ ਕੁਝ ਸਮੇਂ ਤੋਂ ਪੰਜਾਬ ਦਾ ਮਾਹੌਲ ਭਖਿਆ ਪਿਆ ਹੈ। ਹਾਲਾਂਕਿ ਕਾਂਗਰਸ ਪ੍ਰਧਾਨ ਬੂਟਾ ਸਿੰਘ ਵੱਲੋਂ ਇਸ ਮਾਮਲੇ 'ਚ ਮਾਫੀ ਵੀ ਮੰਗੀ ਗਈ ਹੈ, ਪਰ ਹੁਣ ਵਾਲਮੀਕੀ ਸਮਾਜ ਕਾਂਗਰਸ ਤੋਂ ਉਹਨਾਂ ਦਾ ਪੰਜਾਬ ਪ੍ਰਧਾਨਗੀ ਪਦ ਖੋਹਣ ਦੀ ਮੰਗ ਕਰ ਰਿਹਾ ਹੈ। ਇਸੇ ਤਹਿਤ ਵਾਲਮੀਕੀ ਸਮਾਜ ਵੱਲੋਂ ਪਠਾਨਕੋਟ ਦੇ ਵਾਲਮੀਕੀ ਚੌਂਕ 'ਚ ਇੱਕ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿਸ 'ਚ ਉਹਨਾਂ ਨੇ ਪੰਜਾਬ ਪੁਲਿਸ ਤੋਂ ਰਾਜਾ ਵੜਿੰਗ ਖਿਲਾਫ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ ਹੈ। ਪ੍ਰਦਰਸ਼ਨ ਦੌਰਾਨ ਉਹਨਾਂ ਨੇ ਮੰਗ ਪੱਤਰ ਸੌਂਪਣ ਦੇ ਨਾਲ ਹੀ ਰਾਜਾ ਵੜਿੰਗ ਦਾ ਪੁਤਲਾ ਫੂਕ ਕੇ ਗਹਿਰਾ ਰੋਸ ਜਤਾਇਆ। ਪ੍ਰਧਾਨ ਰਮੇਸ਼ ਕੁਮਾਰ ਦੀ ਅਧਿਅਕਸ਼ਤਾ 'ਚ ਹੋਏ ਇਸ ਰੋਸ ਪ੍ਰਦਰਸ਼ਨ ਦੌਰਾਨ ਆਗੂਆਂ ਨੇ ਕਿਹਾ ਕਿ ਕਾਂਗਰਸ ਨੂੰ ਆਪਣੇ ਅਹੁਦੇਦਾਰ ਸੋਚ ਸਮਝ ਕੇ ਲਗਾਉਣੇ ਚਾਹੀਦੇ, ਕਿਉਂਕਿ ਅਜਿਹੀਆਂ ਗੱਲਾਂ ਸਮਾਜ 'ਚ ਨਫ਼ਰਤ ਫੈਲਾਉਂਦੀਆਂ ਨੇ।
ਮੈਂ ਜੀ ਅਖਿਲ ਭਾਰਤੀ ਸਫਾਈ ਮਜ਼ਦੂਰ ਯੂਨੀਅਨ ਦਾ ਜਨਰਲ ਸੈਕਟਰੀ ਰਜੇਸ਼ ਕੁਮਾਰ। ਮੈਂ ਮੀਡੀਆ ਦੇ ਥਰੂ ਦੱਸਣਾ ਚਾਹੁੰਦਾ ਹਾਂ ਵੀ ਜਿਹੜੇ ਜ- ਜਿਮਨੀ ਚੋਣ ਜਿਹੜੇ ਤਰਨ ਤਾਰਨ ਹੋ ਰਹੇ ਆ, ਉਹਦੇ ਵਿੱਚ ਪੰਜਾਬ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਹੋਣਾਂ ਨੇ ਜੋ ਵੀ ਜਾਤੀਵਾਦਕ ਸੂਚਕ ਸ਼ਬਦ ਕਹੇ ਹਨ, ਉਹ ਬਹੁਤ ਹੀ ਨਿੰਦਾਜਨਕ ਹਨ ਤੇ ਮੈਂ ਕੜੇ ਸ਼ਬਦਾਂ ਨਾਲ ਇਹਨਾਂ ਦਾ ਵਿਰੋਧ ਕਰਨਾ ਹਾਂ ਤੇ ਇਹਨਾਂ ਦੇ ਹਾਈ ਕਮਾਨ ਅੱਗੇ, ਰਾਹੁਲ ਗਾਂਧੀ ਹੋਣਾਂ ਅੱਗੇ ਬੇਨਤੀ ਕਰਨਾ ਹਾਂ ਵੀ ਇਹਨਾਂ ਤੋਂ ਪੰਜਾਬ ਦੀ ਪ੍ਰਧਾਨਗੀ ਲਈ ਜਾਏ, ਤਾਂ ਕਿ ਕਿਸੇ ਸੂਝਵਾਨ ਵਿਅਕਤੀ ਨੂੰ ਪੰਜਾਬ ਦੀ ਪ੍ਰਧਾਨਗੀ ਦਿੱਤੀ ਜਾਏ, ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਕਾਂਗਰਸ ਪਾਰਟੀ ਦਾ ਕੋਈ ਨੁਕਸਾਨ ਨਾ ਹੋਵੇ।
ਜੀ, ਜਿਹੜਾ ਅਖਿਲ ਭਾਰਤੀ ਸਫਾਈ ਮਜ਼ਦੂਰ ਮਹਾਸੰਘ ਵੱਲੋਂ ਰਾਜਾ ਵੜਿੰਗ ਦਾ ਜਿਹੜਾ ਪੁਤਲਾ ਫੂਕਿਆ ਗਿਆ, ਕਿ ਤੁਹਾਨੂੰ ਸਾਰਿਆਂ ਨੂੰ ਪਤਾ ਜਿਹੜਾ ਉਹਨੇ ਸਰਦਾਰ ਬੂਟਾ ਸਿੰਘ ਦੇ ਖਿਲਾਫ ਜਿਹੜੀ ਅਪਸ਼ਬਦ ਜਿਹੜੇ ਬੋਲੇ ਆ, ਵੀ ਉਹ ਇੱਕ ਵਾਲਮੀਕ ਸਮਾਜ ਦੇ ਵਿੱਚੋਂ ਹੀ ਇੱਕ ਮਜ਼੍ਹਬੀ ਸਿੱਖ ਹੀ, ਪੱਠੇ ਪਾਉਂਦਾ ਹੁੰਦਾ ਸੀ, ਕਾਲਾ ਰੰਗ ਹੀ। ਉਹਨੂੰ ਦੇਖੋ, ਇੱਕ ਪੰਜਾਬ ਕਾਂਗਰਸ ਨੇ ਉਹਨੂੰ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ ਦੀ ਆ ਵੀ ਪੰਜਾਬ ਦਾ ਪ੍ਰਧਾਨ ਬਣਾਇਆ ਦਾ, ਇੱਕ ਸੀਐਮ ਦਾ ਦਾਅਵੇਦਾਰ ਆ। ਔਰ ਇੱਕ ਬੜੀ ਸ਼ਰਮ ਦੀ ਗੱਲ ਆ ਵੀ ਇੱਕ ਐਡੀ ਵੱਡੀ ਪੋਸਟ ਤੇ ਬੰਦਾ ਹੋਵੇ ਔਰ ਇੰਨੀ ਮਾੜੇ ਉਹਦੇ ਸ਼ਬਦ ਹੋਣ ਵੀ ਵਾਲਮੀਕ ਸਮਾਜ ਉਹਦੀ ਨਜ਼ਰਾਂ 'ਚ ਕੋਈ ਇੱਜ਼ਤ ਨਹੀਂ ਹੈਗੀ।
ਕਿਉਂਕਿ ਜਿਹੜੀ ਕਾਂਗਰਸ ਪਾਰਟੀ ਕਹਿੰਦੀ ਆ ਵੀ ਜਿਹੜਾ ਵਾਲਮੀਕ ਸਮਾਜ ਆ, ਇਹ ਸਾਡੇ ਕਾਂਗਰਸ ਦੀ ਰੀੜ੍ਹ ਦੀ ਹੱਡੀ ਆ, ਪਰ ਉਹਨੂੰ ਇੰਨੀ ਸ਼ਰਮ ਨਹੀਂ ਵੀ ਮੈਂ ਵਾਲਮੀਕ ਸਮਾਜ ਦੇ ਪ੍ਰਤੀ ਬੋਲਣ ਲੱਗਾ। ਸਾਨੂੰ ਅੱਜ ਪੰਜਾਬ ਪਬਲਿਕ ਵੱਲੋਂ ਹੁਕਮ ਹੋਇਆ ਸੀ ਵੀ ਇਹਦਾ ਪੁਤਲਾ ਸਾੜਿਆ ਜਾਏ। ਅੱਜ ਦਾ ਹੀ ਪੁਤਲਾ ਸਾੜਿਆ ਔਰ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਇੱਕ ਮੰਗ ਪੱਤਰ ਦੇ ਚੁੱਕੇ ਆ। ਮੈਂ ਬੇਨਤੀ ਕਰਨਾ ਪੁਲਿਸ ਪ੍ਰਸ਼ਾਸਨ ਅੱਗੇ ਵੀ ਜਿਹੜਾ ਮੰਗ ਪੱਤਰ ਕੀਤਾ ਦਿੱਤਾ ਵਾ, ਇਹ ਵਾਲਮੀਕ ਸਮਾਜ ਨੂੰ ਇਗਨੋਰ ਨਾ ਕੀਤਾ ਜਾਵੇ, ਤਾਂ ਜੋ ਆਪਾਂ ਨਹੀਂ ਚਾਹੁੰਦੇ ਵੀ ਇਹ ਸ਼ਹਿਰ, ਸਮਾਜ ਔਰ ਪੰਜਾਬ ਸਾਡਾ ਵਾ। ਇਸ ਕਰਕੇ ਆਪਾਂ ਕਿਸੇ ਵੀ ਤਰ੍ਹਾਂ ਦਾ ਟਕਰਾਅਬਾਜੀ ਪੁਲਿਸ ਪ੍ਰਸ਼ਾਸਨ ਨਾਲ ਕਿਸੇ ਵੀ ਹੋਰ ਤਰ੍ਹਾਂ ਨਾਲ ਨਹੀਂ ਚਾਹੁੰਦੇ। ਜਿਹੜੀ ਉੱਤੇ ਐਸਸੀ ਐਸਟੀ ਜਿਹੜੀ ਬਣਦੀ ਕਾਨੂੰਨੀ ਕਾਰਵਾਈ, ਕਿਉਂਕਿ ਉਹਨੇ ਵਾਲਮੀਕ ਸਮਾਜ ਦੇ ਪ੍ਰਤੀ ਜਿਹੜੀ ਟਿੱਪਣੀ ਕੀਤੀ ਆ, ਇਹ ਤੇ ਜਿਹੜੀ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਐਸਸੀ ਐਸਟੀ ਵੱਲੋਂ ਬਣਦੀ, ਉਹ ਹੋਣੀ ਚਾਹੀਦੀ ਆ। ਮੈਂ ਫਿਰ ਪਠਾਨਕੋਟ ਦੇ ਐਸਐਸਪੀ ਸਾਹਿਬ ਅੱਗੇ ਬੇਨਤੀ ਕਰਨਾ ਚਾਹੁੰਦਾ ਵੀ ਵਾਲਮੀਕ ਸਮਾਜ ਨੂੰ ਇਗਨੋਰ ਨਾ ਕੀਤਾ ਜਾਏ, ਜੋ ਰਾਜਾ ਵੜਿੰਗ ਤੇ ਬਣਦੀ ਕਾਨੂੰਨੀ ਕਾਰਵਾਈ ਉਹ ਹੋਣੀ ਚਾਹੀਦੀ ਆ।
ਜੀ, ਪਰਚਾ ਦਰਜ।
ਮੈਂ ਤੇ ਦੇਖੋ, ਕਾਂਗਰਸ ਪਾਰਟੀ, ਆਪਾਂ ਕਿਸੇ ਵੀ ਪਾਰਟੀ ਨੂੰ ਮਾੜਾ ਨਹੀਂ ਕਹਿੰਦੇ, ਕਿਉਂਕਿ ਜਦੋਂ ਵੀ ਕੋਈ ਲੀਡਰ ਬੋਲਦਾ, ਉਹਨੂੰ ਇੰਨਾ ਨਹੀਂ ਪਤਾ ਮੈਂ ਕੀ ਬੋਲਣ ਡਿਆ ਨਾ। ਇਸ ਕਰਕੇ ਮੈਂ ਕਾਂਗਰਸ ਪਾਰਟੀ ਅੱਗੇ ਇਹ ਬੇਨਤੀ ਕਰਨਾ ਚਾਹੁੰਦਾ, ਹਾਈ ਕਮਾਂਡ ਅੱਗੇ, ਵੀ ਇਹੋ ਜਿਹੇ ਬੰਦੇ ਕੋਲ ਫੌਰੀ ਤੌਰ ਤੇ ਰਿਜ਼ਾਈਨ ਲੈ ਕੇ ਕੋਈ ਹੋਰ ਪ੍ਰਧਾਨ, ਸੂਝਵਾਨ ਪ੍ਰਧਾਨ ਬਣਾਉਣਾ ਚਾਹੀਦਾ, ਜਿਹੜਾ ਬੋਲਣ ਲੱਗੇ ਸੋਚੇ ਵੀ ਮੈਂ ਇੱਕ ਪੰਜਾਬ ਦਾ ਪ੍ਰਧਾਨ, ਮੈਂ ਕੀ ਬੋਲਣਾ। ਹਰ ਹਰ ਵਾਲਮੀਕੀ।